ਇਹਨੇ ਮੈਨੂੰ ਫੋਨ ਕੀਤਾ ਕਹਿੰਦਾ ਕਹਿੰਦਾ ਵੀ ਮਾਂ ਕਾ ਦੁੱਧ ਪੀਆ ਹੈ ਤੋ ਆ ਮੈਂ ਇਹੀ ਖੜਾ ਹੂੰ ਉਹ ਆ ਇਧਰ ਆ ਇਹ ਕਰ ਮੈਂ ਪੁਨਾ ਕਰ ਦੂੰਗਾ ਤੂੰ ਇਧਰ ਜਿਵੇਂ ਬੋਲਦਾ ਇਹ ਉੱਪਰ ਖੜਿਆ ਉਪਰ ਟਾਟਾ ਚਲਾਈਆਂ ਨੇ ਜਿਹੜਾ ਗੱਡੀ ਛੱਡ ਕੇ ਇੱਥੋਂ ਭੱਜ ਗਿਆ ਅੰਦਾ ਟੱਪ ਕੇ ਪਿੱਛੋਂ ਸਾਨੂੰ ਹੀ ਪਾ ਲਗਾਈ ਤੇ ਸਾਹਮਣੇ ਖੜਿਆ ਵਾਜਾ ਮਾਰਦੇ ਰਿਹਾ ਤੇ ਕੰਦਾ ਟੱਪ ਕੇ ਅੱਡੀਆਂ ਨੂੰ ਜਿਵੇਂ ਥੁੱਕ ਲਾ ਕੇ ਬੰਦੇ ਭੱਜਦੇ ਨੇ ਇਹ ਉਦਾਂ ਉੱਥੋਂ ਭੱਜ ਗਿਆ ਗੱਡੀ ਇੱਥੇ ਖੜੀ ਹੋਈ ਆ ਇਹ ਲਲਕਾਰਾ ਹੀ ਫਿਰ ਤੇ ਖੜਦਾ ਜਾਂ ਢੈ ਸੂਰਵਾ ਸੀ ਖੜਦਾ ਫਿਰ ਅੱਜ ਦੁਪਹਿਰ ਰਾਜਪੁਰਾ ਦੇ ਵਿੱਚ ਉਸ ਵਲੇ ਮਾਹੌਲ ਤਣਾਅਪੂਨ ਹੋਇਆ ਜਦ ਦਮਦਮੀ ਟਕਸਾਲ ਰਾਜਪੁਰਾ ਦੇ ਮੁਖੀ ਭਾਈ ਬਲਵੰਦਰ ਸਿੰਘ ਪਰਵਾਨਾ ਤੇ ਸੋਸ਼ਲ ਮੀਡੀਆ ਤੇ ਮਸ਼ਹੂਰ ਵਿੱਕੀ ਸਿੰਘ ਥਾਮਸ ਦੇ ਇੱਕ ਮਾਮਲੇ ਨੂੰ ਲੈ ਕੇ ਫੋਨ ਦੇ ਵਿੱਚ ਆਪਸ ਦੇ ਵਿੱਚ ਦੋਵਾਂ ਦੀ ਬਹਿਸ ਹੁੰਦੀ ਹੈ। 사실 ਇਹ ਕੀ ਜੁੱਥੇ ਦਮਦਮੀ ਟਕਸਾਲ ਜੱਥਾ ਰਾਜਪੁਰਾ ਦੇ ਮੁਖੀ ਭਾਈ ਬਲਵੰਦਰ ਸਿੰਘ ਪਰਵਾਨਾ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਇੱਕ ਮਾਮਲੇ ਨੂੰ ਲੈ ਕੇ ਵਿੱਕੀ ਸਿੰਘ ਥਾਮਸ ਜੋ ਕਿ ਅਕਸਰ ਵਿਵਾਦਤ ਬਿਆਨ ਦਿੰਦੇ ਨੇ ਤੇ ਇੱਕ ਮਕਾਨ ਨੂੰ ਲੈ ਕੇ ਕੋਈ ਮਾਮਲਾ ਸੀ ਲੇਕਿਨ ਜਦ ਉਹ ਪਟਿਆਲਾ ਦੇ ਵਿੱਚ ਸਨ ਤਾਂ ਵਿੱਕੀ ਥਾਮਸ ਨੇ ਉਹਨਾਂ ਨੂੰ ਫੋਨ ਕੀਤਾ ਕਿ ਉਹ ਰਾਜਪੁਰਾ ਦੇ ਵਿੱਚ ਮੌਜੂਦ ਹੈ ਤੇ ਮਾਮਲਾ ਉਸ ਵੇਲੇ ਤਣਾਅਪੂਰਨ ਬਣਿਆ ਜਨੂਦਾਂ ਦਾ ਕਹਿਣਾ ਹੈ ਕਿ ਉਹ ਕਹਿ ਰਹੇ ਨੇ ਕਿ ਉਹ ਨੀਚੇ ਖੜੇ ਸਨ ਤੇ ਉਪਰੋਂ ਵਿੱਕੀ ਥਾਮਸ ਤੇ ਉਸਦੇ ਸਾਥੀਆਂ ਨੇ ਉਹਨਾਂ ਤੇ ਇੱਟਾਂ ਪੱਥਰਾਂ ਦੇ ਨਾਲ ਹਮਲਾ ਕੀਤਾ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਆਪਣੀ ਜਗ੍ਹਾ ਤੇ ਖੜੇ ਰਹਿ ਕੇ ਉਥੇ ਹਿੰਮਤ ਵਿਖਾਈ ਹੈ ਤੇ ਉਹ ਪਿੱਛੇ ਕਿੱਥੇ ਵੀ ਫਰਾਰ ਹੋ ਗਿਆ ਇਹ ਪਤਾ ਨਹੀਂ ਤੇ ਉਹ ਪਿੱਛੇ ਤੋਂ ਕਿਵੇਂ ਫਰਾਰ ਹੋ ਗਿਆ ਇਹ ਵੀ ਉਹਨਾਂ ਨੂੰ ਪਤਾ ਨਹੀਂ ਲੱਗਿਆ ਤਾਂ ਦੱਸਦੇ ਇਹ ਕਿ ਮਾਹੌਲ ਵੇਖਦੇ ਹੋਇਆ ਪੁਲਿਸ ਵੱਲ ਵੀ ਹੁਣ ਤਾਇਨਾਤ ਕਰ ਦਿੱਤੀ ਗਈ ਵਿਕੀ ਥੋਮਸ ਤੇ ਉਹਨਾਂ ਦੇ ਸਾਥੀਆਂ ਤੇ ਇਲਜ਼ਾਮ ਨੇ ਕਿ ਉਹਨਾਂ ਦੇ ਵੱਲੋਂ ਬਲਜਿੰਦਰ ਸਿੰਘ ਪਰਵਾਨਾ ਗਰੁੱਪ ਤੇ ਇੱਟਾ ਰੋੜਿਆ ਦੇ ਨਾਲ ਹਮਲਾ ਕੀਤਾ ਗਿਆ ਤੇ ਉਸ ਤੋਂ ਬਾਅਦ ਵਿਕੀ ਥੋਮਸ ਤੇ ਉਹਨਾਂ ਦੇ ਸਾਥੀ ਫਰਾਰ ਹੋ ਗਏ ਨੇ ਇਹ ਵੀ ਇਹ ਜਿਹੜਾ ਸ਼ਖਸ਼ਾ ਹੈ ਵਿਕੀਤ ਥੋਮਸ ਸਿੰਘ ਹਮੇਸ਼ਾ ਕਿਤਨਾ ਕਿਤੇ ਜਾ ਕੇ ਜਿਹੜਾ ਹੈਗਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਜਿਹੜੀ ਇਹ ਕਰਦਾ ਹੈ ਤੇ ਆਪਸ ਵਿੱਚ ਹੀ ਮਤਲਬ ਆਪਸ ਵਿੱਚ ਹੀ ਸਿੰਘਾਂ ਦੇ ਵਿੱਚ ਹੀ ਮਤਲਬ ਸਿੰਘ ਪਸਾਉਂਦਾ ਰਹਿੰਦਾ ਜਦ ਇੱਕ ਉਹਦੇ ਕੋਈ ਨਾ ਕੋਈ ਕਰਦਾ ਰਹਿੰਦਾ ਅੱਜ ਰਾਜਪੁਰੇ ਦੇ ਵਿੱਚ ਕੁਝ ਦਿਨ ਪਹਿਲਾਂ ਮੈਂ ਦੱਸਿਆ ਸੀ ਕਿ ਅਸੀਂ ਜੀਲਪੁਰ ਗਏ ਸੀ ਉੱਥੇ ਇੱਕ ਵਿਧਵਾ ਔਰਤ ਦੇ ਘਰ ਨੂੰ ਦੱਬਿਆ ਹੋਇਆ ਸੀ ਅਸੀਂ ਉਸ ਪੈਮ ਮਾਤਾ ਦਾ ਘਰ ਖਾਲੀ ਕਰਨ ਵਾਸਤੇ ਪ੍ਰਸ਼ਾਸਨ ਕੋਲ ਪਹੁੰਚੇ ਸੀ ਅਸੀਂ ਕਿਤੇ ਘਰ ਨਹੀਂ ਵੜੇ ਪ੍ਰਸ਼ਾਸਨ ਕੋਲ ਗਏ ਤੇ ਉਹ ਭੈਣ ਦੇ ਨਾਲ ਇਹ ਉਧਰ ਆਏ ਉਧਰ ਆਏ ਜਦੋਂ ਆਏ ਤੇ ਮੈਂ ਕਹਿੰਦਾ ਸਿੰਘ ਆਏ ਨੇ ਇੱਕ ਨਾਮ ਦਮਨ ਨਾਮ ਦਾ ਸਖਸ਼ ਜਿਹੜਾ ਆਪਣੇ ਆਪ ਨੂੰ ਬਾਬਾ ਰਾਜਾ ਰਾਜ ਸਿੰਘ ਜੀ ਦਾ ਦਲ ਦਾ ਕਹਿੰਦਾ ਹੈ ਬਾਬਾ ਰਾਜਾ ਸਾਡਾ ਬਹੁਤ ਪਿਆਰ ਆ ਸੀ ਉਹਦਾ ਬਹੁਤ ਸਤਿਕਾਰ ਕਰਦੇ ਕਿਸਾਨੀ ਸੰਘਰਸ਼ ਚ ਅਸੀਂ ਇਕੱਠੇ ਰਹੇ ਹਾਂ ਬੜਾ ਉਹਨਾਂ ਦਾ ਯੋਗਦਾਨ ਹੈ ਕਸਕੋਮੀ ਇਨਸਾਫ ਮੋਰਚੇ ਦੇ ਵਿੱਚ ਜਿਹੜਾ ਬੰਦੀ ਸਿੰਘ ਹੈ ਮੋਰਚਾ ਹਰ ਇੱਕ ਜਗ੍ਹਾ ਉਹਨਾਂ ਦਾ ਯੋਗਦਾਨ ਹੁੰਦਾ ਸੋ ਉਹਨਾਂ ਦਾ ਉਹਨੇ ਨਾਂ ਵਰਤਿਆ ਵੀ ਬਲਟਾਣੇ ਕੋਈ ਸ਼ੌਣੀ ਹੈ ਵੀ ਮੈਂ ਉੱਥੋਂ ਦਾ ਜਥੇਦਾਰ ਹਾਂ ਤੇ ਇਹਨਾਂ ਨੂੰ ਜਦੋਂ ਆਏ ਅਸੀਂ ਇਹਨਾਂ ਤੇ ਭਰੋਸਾ ਕੀਤਾ ਤੇ ਇਹ ਸਾਨੂੰ ਵਾਅਦਾ ਕਰ ਗਏ ਜਦ ਕਿ ਕੋਈ ਬੀਬੀ ਨੇ 2 ਲੱਖ ਰੁਪਏ ਦੇਣਾ ਸੀ ਇਹ ਵਾਅਦਾ ਕਰਕੇ ਵੀ ਅਸੀਂ ਤੁਸੀਂ ਪੈਸੇ ਦਾ ਜਿਹੜਾ ਕੋਰਚਨ ਲੈ ਛਲੇ ਹੋ ਤੁਸੀਂ ਚਾਬੀ ਤੁਹਾਨੂੰ 2 ਦਿਨ ਬਾਅਦ ਦੇ ਦਾਂਗੇ ਸਾਨੂੰ ਸਮਾਨ ਚੱਕ ਲੈਣ ਦਿਓ 2 ਦਿਨ ਅਸੀਂ ਕਹਿੰਦੇ ਵੀ ਲਿਖ ਲਿਖਾ ਬਣਾਉਂਦਾ ਜੀ ਸਾਡੀ ਜੁਬਾਨ ਹੈ ਜਿਵੇਂ ਬੋਲਦਾ ਹੈ ਸਾਡੀ ਜੁਬਾਨ ਹੈ ਕਹਿੰਦਾ ਅਗਰ ਨਾ ਦੇ ਕੇ ਤਾਂ ਮੈਂ ਉਹ ਖਾੜ ਕੇ ਲਾਉਂਗਾ 19 ਤਰੀਕ ਲੰਘ ਗਈ ਹਮੇ ਫੋਨ ਮੇਰੇ ਕੋਲ ਕੱਲੇ ਕੱਲੇ ਰਿਕਾਰਡਿੰਗ ਆ ਸਾਹਿਬ ਕੱਲਾ ਕੱਲਾ ਪ੍ਰੂਫ ਜੇ ਲੋਕੇਸਨ ਲੋਡ ਪੈਗੀ ਮੈਂ ਪ੍ਰੂਫ ਦਿਖਾ ਸਕਦਾ ਸਭ ਨੂੰ ਰਿਕਾਰਡਿੰਗ ਸੁਣਾ ਸਕਦਾ ਜਿੱਥੇ ਮੈਂ ਕਹਿੰਦਾ ਵੀ ਮੈਨੂੰ ਚਾਬੀ ਦਿਓ ਚਾਬੀ ਦਿਓ ਇਹਨਾਂ ਨੇ ਚਾਬੀ ਨਹੀਂ ਦਿੱਤੀ ਉਸ ਤੋਂ ਬਾਅਦ ਇਹਨਾਂ ਨੇ ਸਾਡਾ ਫੋਨ ਨਹੀਂ ਚੁੱਕਿਆ ਦੋ ਤਿੰਨ ਦਿਨ ਪਹਿਲਾਂ ਵੀ ਫੋਨ ਲਾਇਆ ਚੱਕਿਆ ਨਹੀਂ ਅੱਜ ਮੈਂ ਫੋਨ ਲਾਇਆ ਇਹਨੂੰ ਮੈਂ ਕਿਹਾ ਵੀ ਤੂੰ ਸਾਡੇ ਨਾਲ ਬੇਜੁਬਾਨ ਕਰਕੇ ਤੂੰ ਸਾਡੇ ਰਾਜਪੁਰੇ ਚ ਆਇਆ ਹੈ ਕਿ ਤੂੰ ਇੱਥੇ ਕੋ ਮੁਦਾਫਿਰਦਾ ਚਲੋ 20 ਸੈਕਿੰਡ ਦੀ ਗੱਲ ਆ ਉਹ ਵੀ ਸੁਣ ਲਿਓ ਵੀ ਇਹਨੂੰ ਕੋਈ ਗਾਲ ਕੱਢੀ ਹੋਵੇ ਮੈਂ ਕੋਈ ਇਹ ਜੋ ਸ਼ਬਦ ਮਾੜਾ ਬੋਲਿਆ ਹੋਵੇ ਮੈਂ ਵੀ ਕੋਈ ਨਹੀਂ ਇਹਨੇ ਮੈਨੂੰ ਫੋਨ ਕੀਤਾ ਕਹਿੰਦਾ ਕਹਿੰਦਾ ਵੀ ਮਾਂ ਕਾ ਦੁੱਧ ਪੀਆ ਹੈ ਤੋ ਆ ਮੈਂ ਇਹੀ ਖੜਾ ਹਾਂ ਉਹ ਆ ਇਧਰ ਆ ਇਹ ਕਰ ਮੈਂ ਤਾਣਾ ਕਰ ਦੂੰਗਾ ਤੂੰ ਇਧਰ ਜਿਵੇਂ ਬੋਲਦਾ ਤੇ ਮੈਂ ਪਟਿਆਲੇ ਸੀਗਾ ਮੈਂ ਕਿਹਾ ਕੋਈ ਨਹੀਂ ਵੀ ਇਹ ਧਨਵਾ ਕਾਲਪੁਰ ਕਬਾਇਕੁਰ ਜਾਣਦਾ ਹੈ ਦੁੱਧ ਕਿਹਨੇ ਪੀਤਾ ਚਲੋ ਜਿੱਥੇ ਇਹਨੇ ਫੋਨ ਨਾਲ ਕੈਂਪਰ ਉੱਥੋਂ ਭੱਜਿਆ ਹੈ ਤੋ ਭੱਜ ਕੇ ਇੱਥੇ ਆ ਗਿਆ ਫਿਰ ਇਹਨੇ ਫੋਨ ਲਾਇਆ ਮੈਨੂੰ ਆਪ ਹੀ ਰਿਕਾਰਡਿੰਗ ਤੁਸੀਂ ਇਹ ਚੈੱਕ ਕਰ ਲਿਓ ਵੀ ਮੈਂ ਕੀਤਾ ਕਿਦਾ ਆਇਆ ਕ ਇਦੇ ਘਰ ਆਇਆ ਸੀ ਹੰਗਰੀ ਬਾਈਟ ਕਰਕੇ ਬੰਦਾ ਉਹਨੇ ਵੀ ਮਾਹੌਲ ਖਰਾਬ ਕੀਤਾ ਤੇ ਉਹ ਕਹਿੰਦਾ ਵੀ ਸਾਡੇ ਘਰ ਆ ਇੱਥੇ ਆ ਜਾ ਤੂੰ ਉਹਨੇ ਵੀ ਇਹ ਕਿਹਾ ਸਾਡੇ ਘਰ ਤੋਂ ਆ ਜਾ ਇਹਨਾਂ ਦਾ ਵਹਿਮ ਸੀ ਕਿ ਕਿਤੇ ਅਸੀਂ ਕਦੇ ਕਿਤੇ ਉਹੀ ਬੋਲੀ ਜਾਂਦੇ ਆ ਅਸੀਂ ਵੀ ਸਾਡੀਆਂ ਫੌਜਾਂ ਤਿਆਰ ਬਰ ਤਿਆਰ ਹੋ ਕੇ ਅਸੀਂ ਇੱਥੇ ਆ ਗਏ ਤੇ ਜਦੋਂ ਇੱਥੇ ਆਏ ਅਸੀਂ ਘਰ ਨਹੀਂ ਬੜੇ ਕਿਉਂਕਿ ਸਾਨੂੰ ਪਤਾ ਸਾਡਾ ਮਾਰਕੀਟ ੱਕ ਲਉਣੀ ਆ ਇੱਥੇ ਬੱਚੇ ਸੀਗੇ ਬਜ਼ੁਰਗ ਸੀਗੇ ਚਲੋ ਐਵੇਂ ਨੁਕਸਾਨ ਹੋ ਜਾਂਦਾ ਇਹ ਉੱਪਰ ਖੜਿਆ ਉੱਪਰ ਟਾਟਾ ਚਲਾਈਆਂ ਨੇ ਜਿਹੜਾ ਗੱਡੀ ਛੱਡ ਕੇ ਤਤੋਂ ਭੱਜ ਗਿਆ ਕੰਦਾ ਟੱਪ ਕੇ ਪਿੱਛੋਂ ਸਾਨੂੰ ਹੀ ਪਾ ਲਗਾਈ ਤੇ ਸਾਹਮਣੇ ਖੜੇ ਆਵਾਜ਼ਾਂ ਮਾਰਦੇ ਰਹੇ ਤੇ ਕੰਦਾ ਟੱਪ ਕੇ ਅੱਡੀਆਂ ਨੂੰ ਜਿਵੇਂ ਥੁੱਕ ਲਾ ਕੇ ਬੰਦੇ ਭੱਜਦੇ ਨੇ ਇਹ ਉਦਾਂ ਉਥੋਂ ਭੱਜ ਗਿਆ ਗੱਡੀ ਇੱਥੇ ਖੜੀ ਹੋਈ ਆ ਪ੍ਰਸ਼ਾਸਨ ਆ ਗਿਆ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕੀਤੀ ਆ ਵੀ ਸਾਰੇ ਪ੍ਰੂਫ ਅਸੀਂ ਪ੍ਰਸ਼ਾਸਨ ਨੂੰ ਦੇਵਾਂਗੇ ਰਿਪੋਰਟਿੰਗ ਆ ਪ੍ਰਸ਼ਾਸਨ ਨੂੰ ਦੇਵਾਂਗੇ ਮੰਨਦੀ ਕਾਰਵਾਈ ਜਿਹੜੀ ਆ ਵੀ ਮਾਹੌਲ ਇਹਨਾਂ ਨੂੰ ਲਲਕਾਰਿਆ ਇਹ ਲਲਕਾਰਾਂ ਹੀ ਫਿਰ ਤੇ ਖੜਦਾ ਜਾਂ ਢੈ ਸੂਰਮਾਂ ਸੀ ਖੜਦਾ ਫਿਰ ਅਸੀਂ ਤੇ ਇੱਥੇ ਆਏ ਤੁਹਾਡੇ ਸਾਹਮਣੇ ਖੜੇ ਆ ਸਾਡੇ ਸਾਰੇ ਹੁਣ ਤੱਕ ਖੜੇ ਆ ਇੱਥੋਂ ਇਹ ਆਪਣੀ ਗੱਡੀ ਛੱਡ ਕੇ ਇੱਥੋਂ ਇਹ ਫਰਾਰ ਹੋ ਗਿਆ ਨਾਲ ਨਾਲੇ ਹੰਦਰੀ ਬਾਈਟ ਵਾਲਾ ਬੰਦਾ ਇਹਦੇ ਨਾਲ ਲੜਿਆ ਹੋਇਆ ਤੇ ਸਭ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਸੀ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਕਿ ਕਾਰਵਾਈ ਜਿਹੜੀ ਉਹਦੇ ਕੀਤੀ ਜਾਵੇ ਤੇ ਕਾਫੀ ਰੱਖ ਰੱਖਾ ਹੋਇਆ ਜੀ ਜੋ ਕਰੀ ਜਾਵੇ ਇਹ ਕੋਈ ਵਿਕੀ ਫੋਨਸ ਹੈਗਾ ਜੀ ਕੋਈ ਬਾਹਰੋਂ ਆਇਆ ਸੀਗਾ ਇਹ ਇਨਾਂ ਦੀ ਕੋਈ ਬਾਬਾ ਜੀ ਨੇ ਤੇ ਪਰਵਾਨਾ ਜੀ ਉਹਨਾਂ ਨਾਲ ਫੋਨ ਤੇ ਕੋਈ ਵੈਸਵਾਜੀ ਹੋਈ ਆ ਉਹ ਵੈਸਵਾਜੀ ਨੂੰ ਲੈ ਕੇ ਇਨਾਂ ਨੇ ਕੋਈ ਟੈਂਪੋ ਫੋਨ ਲੈ ਕੇ ਆਪਦੇ ਵਿੱਚ ਇੱਥੇ ਲੜਨ ਦੇ ਲਈ ਆਏ ਸੀਗੇ ਪਰ ਅਸੀਂ ਬਿਲਕੁਲ ਸ਼ਾਂਤ ਕਰਤਾ ਦੋਨੇ ਧਿਰਾਂ ਨੂੰ ਸਮਝਾਤਾ ਇੱਥੇ ਕੋਈ ਇਤਾਲੀ ਗੱਲਬਾਤ ਹੈ ਨਹੀਂ ਹੋਰ ਕਾਰ ਕਰਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਕੋਈ ਕਾਰਵਾਈ ਹੋਏ ਕਿ ਦੇਖਾਂ ਕਰਾਂਗੇ ਜੀ ਅਸੀਂ ਦੋਨਾਂ ਦੀ ਬਿਆਨ ਲਵਾਂਗੇ ਦੋਨਾਂ ਦੀ ਰਾਇ ਲਵਾਂਗੇ ਜੋ ਵੀ ਹੋਊਗਾ ਉਹ ਕਰਦੇ ਇਸ ਤਰ੍ਹਾਂ